ਕਾਫੀ ਵਾਰੀ ਡੀਸੀ ਨੂੰ ਵੀ ਕੰਪਲੇਂਟ ਕੀਤੀ ਆ ਵੀ ਸਾਡੇ ਵਾਸਤੇ ਬਹੁਤ ਖਤਰਾ ਬਣਿਆ ਹੋਇਆ ਤੇ ਜਿਹੜਾ ਤੁਸੀਂ ਬੰਨ ਬਾਜੇ ਸਾਡੀ ਅਗਲੀ ਤੁਸੀਂ ਨੂੰ ਸੇਫਟੀ ਹੋ ਜਾਂਦੀ।
ਜੀ ਜੀ।
ਸਾਨੂੰ ਇਹੋ ਹੀ ਮੁੰਡੇ ਦਿੱਤੇ, ਕੁੜੀ ਕਿਸੇ ਨੂੰ ਨਹੀਂ ਮਿਲਦੀ ਜੀ।
ਅੱਛਾ ਜੀ, ਸਾਰੇ ਲੱਪੇ ਲਾਏ ਜਾ ਰਹੇ।
ਲੱਪੇ ਨੇ ਟਾਈਮ ਲੰਘੀ ਜਾਂਦਾ।
ਹੜ੍ਹਾਂ ਦੇ ਸੰਭਾਵੀ ਖਤਰਿਆਂ ਨੂੰ ਲੈ ਕੇ ਬੇਸ਼ੱਕ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਵੱਡੇ ਵਾਅਦੇ ਦਾਅਵੇ ਕੀਤੇ ਜਾਂਦੇ ਨੇ ਕਿ ਇਹਦੇ ਅਗਾਊਂ ਪ੍ਰਬੰਧ ਨੇ ਜਿਹੜੇ ਉਹ ਖ- ਇਹਨਾਂ ਖਤਰਿਆਂ ਨੂੰ ਲੈ ਕੇ ਕਰ ਲਏ ਗਏ ਨੇ। ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ gurdaspur ਦੀ, ਤੇ ਜ਼ਿਲ੍ਹਾ gurdaspur ਦੇ ਡਿਪਟੀ ਕਮਿਸ਼ਨਰ ਨੂੰ, ਚਾਹੇ ਉਹ ਤਤਕਾਲੀ ਡਿਪਟੀ ਕਮਿਸ਼ਨਰ ਹੋਏ ਚਾਹੇ ਮੌਜੂਦਾ ਹੋਣ, ਉਹਨਾਂ ਵੱਲੋਂ ਹੜ੍ਹਾਂ ਦੇ ਸੰਭਾਵੀ ਖਤਰਿਆਂ ਨੂੰ ਲੈ ਕੇ ਬਰਸਾਤੀ ਮੌਸਮ ਤੋਂ ਪਹਿਲਾਂ ਜਿਹੜੇ ਬਿਆਨਬਾਜ਼ੀਆਂ ਜਿਹੜੀਆਂ ਨੇ ਅਖਬਾਰਾਂ ਦੀਆਂ ਸੁਰਖੀਆਂ ਦੁਆਰਾ ਦੇਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਕਿ ਅਗਾਊਂ ਪ੍ਰਬੰਧ ਜਿਹੜੇ ਨੇ ਉਹ ਕਰ ਲਏ ਗਏ ਨੇ। ਪਰ ਜੇਕਰ ਅ, ਜ਼ਮੀਨੀ ਪੱਧਰ ਤੇ ਆ ਕੇ ਦੇਖਿਆ ਜਾਏ ਤੇ ਜ਼ਮੀਨੀ ਪੱਧਰ ਦੇ ਉੱਪਰ ਕੁਛ ਨਾ ਕੁਛ ਹੋਰ ਹੀ ਤਸਵੀਰਾਂ ਬਿਆਨ ਦੀਆਂ ਜਿਹੜੀਆਂ ਨੇ ਉਹ ਨਜ਼ਰ ਆਉਂਦੀਆਂ ਨੇ। ਅਸੀਂ ਇਸ ਵੇਲੇ ਜ਼ਿਲ੍ਹਾ gurdaspur ਦੇ ਦਲੇਲਪੁਰ ਖੇੜਾ ਪਿੰਡ, ਦਲੇਲਪੁਰ ਖੇੜਾ ਪਿੰਡ ਦੀ ਹਦੂਦ ਦੇ ਵਿੱਚ ਦਰਿਆ ਬਿਆਸ ਦੀ ਧੁੱਸੀ ਬੰਨ ਦੇ ਵਿੱਚ ਉੱਤੇ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜੋ ਇਸ ਖੇਤਰ ਤੋਂ ਕਰੀਬ ਡੇਢ ਸਾਲ ਪਹਿਲਾਂ, ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਅਗਸਤ ਮਹੀਨੇ ਦੇ ਦੌਰਾਨ, ਸ਼ਾਇਦ ਸਾਨੂੰ ਯਾਦ ਹੈ ਕਿ ਪੰਦਰਾਂ ਸੋਲਾਂ ਅਗਸਤ ਦੇ ਕਰੀਬ ਜਿਹੜਾ ਇੱਥੋਂ ਹੜ੍ਹ ਆਉਂਦਾ, ਧੁੱਸੀ ਬੰਨ ਜਿਹੜਾ ਟੁੱਟ ਜਾਂਦਾ ਪੂਰੀ ਤਰ੍ਹਾਂ, ਪਾੜ ਵੱਖੋ ਵੱਖ ਥਾਵਾਂ ਤੋਂ ਇੱਕ, ਦੋ, ਤਿੰਨ, ਚਾਰ ਜਗ੍ਹਾ ਤੋਂ ਪਾੜ ਪੈ ਜਾਂਦੇ ਨੇ ਤੇ ਵੱਡਾ ਖਤਰਾ ਜਿਹੜਾ ਬੇਟ ਖੇਤਰ ਦੇ ਵਿੱਚ, ਖਤਰਾ ਕੀ ਕਿ ਵੱਡਾ ਨੁਕਸਾਨ ਜਿਹੜਾ ਉਹ ਬੇਟ ਖੇਤਰ ਦਾ ਹੋ ਜਾਂਦਾ। ਵੱਖੋ ਵੱਖ ਪਿੰਡ ਜੇਕਰ ਗੱਲ ਕੀਤੀ ਜਾਵੇ ਦਲੇਲਪੁਰ ਖੇੜਾ, ਜਗਤਪੁਰ ਕਲਾਂ, ਭੈਣੀ ਪਸਵਾਲ, ਦੌਵਾਲ ਜਾਂ ਵੱਖੋ ਵੱਖ ਹੋਰ ਪਿੰਡ ਨੇ ਜਿਹੜੇ ਉਹ ਇਸ ਹੜ੍ਹ ਦੀ ਮਾਰ ਹੇਠਾਂ ਆ ਜਾਂਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ, ਜੇਕਰ ਸਰਕਾਰ ਦੇ ਵਾਅਦੇ ਦਾਅਵਿਆਂ ਦੀ ਗੱਲ ਕੀਤੀ ਜਾਵੇ ਤੇ ਦਲੇਲਪੁਰ ਦੀ ਹਦ- ਹਦੂਦ ਦੇ ਵਿੱਚ ਇਹ ਇੱਕ ਪਾੜ ਆ ਜਿਹੜਾ ਬਹੁਤ ਡੂੰਘਾ ਖੂਹ ਦੀ ਨਿਆਈ ਜਿਹੜਾ ਪਾੜ ਆ, ਡੇਢ ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਸਰਕਾਰਾਂ ਵੱਲੋਂ ਜਾਂ ਡਰੇਨਜ ਵਿਭਾਗ ਵੱਲੋਂ ਜਿਹੜਾ ਇਹ ਹੁਣ ਤੱਕ ਪੂਰਨਾ ਜਿਹੜਾ ਵਾ ਇਹ ਅ, ਜ਼ਰੂਰੀ ਨਹੀਂ ਸਮਝਿਆ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੇ ਇਸ ਖੇਤਰ ਦੇ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਅ, ਪਾੜ ਨੇ। ਤੁਸੀਂ ਸੋਚਦੇ ਹੋਵੋਗੇ ਕਿ ਇਹ ਪਾੜ ਕੀ ਧੁੱਸੀ ਤੇ ਜਿਹੜੀ ਮੇਨ ਧੁੱਸੀ ਬੰਨ ਆ ਉਹਦਾ ਪਾੜ ਆ। ਤੁਹਾਨੂੰ ਦੱਸ ਦਈਏ ਕਿ ਜਿਵੇਂ ਪਿੱਛੇ ਤੁਸੀਂ ਦੇਖ ਸਕਦੇ ਹੋ ਧੁੱਸੀ, ਜਿਹੜੀ ਮੇਨ ਧੁੱਸੀ ਹੈ ਦਲੇਲਪੁਰ ਨੂੰ ਜਾਂ ਉਧਰ ਮੁਕੇਰੀਆਂ ਮਾਰਗ ਨੂੰ ਜੋੜਦੀ ਹੈ, ਉਹਦੇ ਅੰਦਰ ਜੇਕਰ ਅਸੀਂ ਗੱਲ ਕਰੀਏ ਤੇ ਇਹ ਅੰਦਰ ਮਿੰਨੀ ਧੁੱਸੀ ਬਣਾਈ ਹੋਈ ਹੈ, ਕਿਉਂਕਿ ਦਲੇਲਪੁਰ ਦੇ ਸਾਹਮਣੇ ਉਹ ਦੱਸਿਆ ਜਾਂਦਾ ਕਿ ਜਦੋਂ ਚੱਕੀ ਦਰਿਆ ਤੋਂ ਟੱਕਰ ਵੱਜਦੀ ਹੈ ਬਰਸਾਤੀ ਦਿਨਾਂ ਦੇ ਵਿੱਚ ਪਾਣੀ ਦੇ ਵਹਾਅ ਦੀ, ਤੇ ਇੱਥੋਂ ਹੀ ਧੁੱਸੀ ਹਮੇਸ਼ਾ ਜਿਹੜੀ ਟੁੱਟਿਆ ਕਰਦੀ ਸੀ। ਤੇ ਕੁਝ ਸਮਾਂ ਪਹਿਲਾਂ, ਕੁਝ ਸਾਲ ਪਹਿਲਾਂ ਜਿਹੜਾ ਡਰੇਨ ਵਿਭਾਗ ਵੱਲੋਂ ਇਹਨੂੰ ਆਪਾਂ ਕਹਿ ਸਕਦੇ ਹਾਂ ਮਿੰਨੀ ਮਿੰਨੀ ਧੁੱਸੀ, ਉਸ ਧੁੱਸੀ ਦੀ ਸੁਰੱਖਿਆ ਵਾਸਤੇ, ਜਾਂ ਇਹਨੂੰ ਮਿੰਨੀ ਸਪਰ ਕਹਿ ਸਕਦੇ ਹਾਂ ਜਾਂ ਇਹਨੂੰ ਆਪਾਂ ਸੁਰੱਖਿਆ ਕਵਚ ਦਾ ਨਾਮ ਵੀ ਦੇ ਸਕਦੇ ਹਾਂ। ਤੇ ਜੇਕਰ ਇਹ ਧੁੱਸੀ ਬੰਨ ਜਿਹੜਾ ਇਹ ਜਿਵੇਂ ਟੁੱਟਿਆ ਹੋਇਆ, ਤੇ ਜੇਕਰ ਇਹਨੂੰ ਪੂ- ਪੂ- ਜਿਹੜਾ ਇਹ ਪਾੜ ਪੂਰਿਆ ਨਹੀਂ ਜਾਂਦਾ ਤੇ ਜਦੋਂ ਵੀ ਪਾਣੀ ਦੁਬਾਰਾ ਆਊਗਾ, ਸਿੱਧਾ ਧੁੱਸੀ ਨੂੰ ਜਿਹੜਾ ਟੱਕਰ ਖਾਊਗਾ ਤੇ ਦੁਬਾਰਾ ਜਿਹੜਾ ਖਤਰਾ ਇਹ ਧੁੱਸੀ ਟੁੱਟਣ ਦਾ ਜਿਹੜਾ ਉਹ ਬਣ ਸਕਦਾ। ਸੋ ਇਹ ਇਸ ਚਿੰਤਾ ਨੂੰ ਲੈ ਕੇ ਦਲੇਲਪੁਰ ਖੇੜਾ ਦੀ ਮੌਜੂਦਾ ਪੰਚਾਇਤ, ਪਿੰਡ ਵਾਸੀ, ਮੌਜੂਦਾ ਸਰਪੰਚ ਨੇ ਸਤਨਾਮ ਸਿੰਘ ਸਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਸਰਪੰਚ ਸਾਹਿਬ, ਤੁਹਾਡੇ ਪਿੰਡਾਂ ਤੋਂ ਕਈ ਦਿਨਾਂ ਤੋਂ ਸਾਡੇ ਚੈਨਲ ਨੂੰ ਫੋਨ ਜਾ ਰਹੇ ਸਨ ਕਿ ਡੇਢ ਸਾਲ ਦੇ ਕਰੀਬ ਹੋ ਗਿਆ ਤੇ ਇਹ ਪਾੜ ਨਹੀਂ ਪੂਰੇ ਗਏ, ਜਿਹਨੂੰ ਲੈ ਕੇ ਜੋ ਚਿੰਤਤ ਨੇ ਕਿਸਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਤੇ ਬਹੁਤ ਚਿੰਤਾ ਵਾ ਵੀ ਇਹ ਸਰਕਾਰ ਨੇ ਤੇ ਪਹਿਲਾਂ ਕਿਹਾ ਸੀ ਵੀ ਇਹ ਨੱਕੇ ਦੋਏ ਪੂਰ ਦਿਆਂਗੇ।
ਜੀ ਜੀ
ਅਸੀਂ ਕਾਫੀ ਵਾਰੀ ਡੀਸੀ ਨੂੰ ਵੀ ਕੰਪਲੇਂਟ ਕੀਤੀ ਆ ਵੀ ਸਾਡੇ ਵਾਸਤੇ ਇਹ ਬਹੁਤ ਪਿੱਛੇ ਵੀ ਆ, ਇੱਕ ਅੱਗੇ ਵੀ ਆ, ਬਹੁਤ ਖਤਰਾ ਬਣਿਆ ਹੋਇਆ ਤੇ ਇਹਨੂੰ ਬੰਨ ਪੂਰ ਦਿਓ।
ਜੀ ਜੀ ਇਸ ਤਰ੍ਹਾਂ ਦੇ ਹੋਰ ਵੀ ਦੋ ਪਿੱਛੇ ਵੀ ਇੱਕ ਪਾੜ ਨਜ਼ਰ ਆ ਰਿਹਾ, ਅੱਗੇ ਅੱਗੇ ਵੀ ਆ ਪਾੜ।
ਇੱਕ ਇਹਨਾਂ ਨੇ ਇਹਨਾਂ ਮਤਲਬ ਜਿਹੜਾ ਨਾ ਪਾੜ ਉਹ ਪੂਰਿਆ, ਬਾਕੀ ਜਿਹੜੇ ਦੋ ਆ ਤਿੰਨ ਪੂਰੇ, ਇਹ ਨਹੀਂ ਪੂਰੇ।
ਜੀ ਜੀ ਪਰ ਇਹ ਤੇ ਬਹੁਤ ਡੂੰਘਾ, ਮੈਂ ਸਮਝਦਾ ਵੀ ਹੁਣ ਵੀ ਜਿਹੜਾ ਪਾਣੀ ਖੜਾ ਇਹ ਮੇਰੇ ਖਿਆਲ ਬੰਦਾ ਡੁੱਬਣ ਡੁੱਬਣ ਤੋਂ ਵੀ ਡੂੰਘਾ।
ਹਾਂਜੀ ਹਾਂਜੀ, ਡੁੱਬ ਸਕਦਾ।
ਹਾਂਜੀ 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 ਹਾਂਜੀ
ਇਹ ਤੋਂ ਅੱਗੇ ਵੀ ਨਹੀਂ, ਇਹ ਤੋਂ ਥੋੜ੍ਹਾ ਘੱਟ ਅੱਗੇ, ਇਹ ਕਾਫੀ ਡੂੰਘਾ।
ਹਾਂਜੀ ਜੀ ਜੀ
ਅਸੀਂ ਬੜੇ ਵਾਰੀ ਕਿਹਾ ਵੀ ਚਲੋ ਇਹ ਜਿਹੜਾ ਤੁਸੀਂ ਬੰਨ ਬਾਜੇ, ਸਾਡੀ ਅਗਲੀ ਤੁਸੀਂ ਨੂੰ ਸੇਫਟੀ ਹੋ ਜਾਂਦੀ ਹੈ, ਕਿਉਂਕਿ ਸੇਫਟੀ ਬੰਨ ਕਹਿੰਦੇ ਆ।
ਜੀ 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 ਹਾਂਜੀ ਹਾਂਜੀ।
ਅਸੀਂ ਤੇ ਬੜੀ ਭਗਵਾਰ ਲਾਈ ਆ, ਪਰ ਇਹ ਸਾਡੇ ਅਸੀਂ ਸਰਕਾਰ ਅੱਗੇ ਇਹੋ ਮੰਗ ਕਰਦੇ ਹਾਂ ਵੀ ਇਹਨੂੰ ਜਲਦੀ ਤੋਂ ਜਲਦੀ ਬੰਨਿਆ ਜਾਵੇ ਤੇ ਅੱਗੇ ਆਉਣ ਵਾਲਾ ਨੁਕਸਾਨ ਬਚਿਆ ਜਾ ਸਕੇ।
ਸੋ ਹੋਰ ਸਾਡੇ ਨਾਲ ਜਿਵੇਂ ਇਸ ਪਿੰਡ ਦੇ ਵਸਨੀਕ ਨੇ ਚਾਨਣ ਸਿੰਘ ਜੀ। ਹਾਂਜੀ, ਤੁਸੀਂ ਕਦੀ ਇਸ ਸਬੰਧ ਦੇ ਵਿੱਚ ਡਰੇਨੇਜ ਵਿਭਾਗ ਨੂੰ ਜਾਂ ਡਿਪਟੀ ਕਮਿਸ਼ਨਰ ਨੂੰ ਪਿੰਡ ਵੱਲੋਂ, ਜਿੱਦਾਂ ਸਤਨਾਮ ਸਿੰਘ ਨੇ ਤੁਹਾਡੇ ਪਿੰਡ ਦੇ ਮੋਢੀ ਨੇ ਸਰਪੰਚ, ਇਹਨਾਂ ਦੀ ਅਗਵਾਈ 'ਚ ਕਦੀ ਕੋਈ ਵਫਦ ਇਲਾਕੇ ਵੱਲੋਂ ਮਿਲਿਆ ਨਹੀਂ?
ਹਾਂਜੀ, ਮਿਲੇ ਆ ਜੀ, ਕਈ ਵਾਰੀ ਮਿਲੇ ਆ।
ਹਾਂਜੀ, ਤੇ ਕੀ ਕਹਿਣਾ ਉਹਨਾਂ ਦਾ?
ਸਰਦਾਰ ਬਲਦੇਵ ਸਿੰਘ ਬਲਦੇਵ ਸਿੰਘ ਸਿਰਸਾ ਜੀ ਨੂੰ ਨਾਲ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਮਿਲੇ ਆ।
ਜੀ ਜੀ ਜੀ
ਉਹਨਾਂ ਨੇ ਸਾਨੂੰ ਇਹੋ ਹੀ ਮੁੰਡੇ ਦਿੱਤੇ, ਕੁੜੀ ਕਿਸੇ ਨੂੰ ਨਹੀਂ ਮਿਲਦੀ ਜੀ। ਮੈਂ ਆਖਿਆ ਜੀ ਕੱਲ੍ਹ ਨੂੰ ਬਣ ਜਾਏਗੀ ਜੀ, ਪਰਸੋਂ ਬਣ ਜਾਏਗੀ, ਗੱਲ ਹੀ ਕੋਈ ਨਹੀਂ, ਹੁਣੇ ਮਿੱਟੀ ਪਾ ਦੇਣੀ ਆ, ਮੁੱਟੇ ਉੱਤੇ ਗਟਕਾ ਪਾ ਦੇਣੇ, ਗੱਡੀਆਂ ਚਲਾ ਦਿਆਂਗੇ, ਗੱਲ ਹੀ ਕੋਈ ਨਹੀਂ ਜੀ।
ਅੱਛਾ ਜੀ,
ਕਰੇ ਅਸੀਂ ਪੰਜਾਹ ਵਾਰੀ ਮਿਲ ਚੁੱਕੇ ਹਾਂ, ਫੋਟੋਆਂ ਲਾਰਿਆਂ ਲੱਪਿਆਂ ਨੇ ਟਾਈਮ ਲੰਘੀ ਜਾਂਦਾ ਤੇ ਡੇਢ ਸਾਲ ਦਾ ਸਮਾਂ ਲੰਘ ਗਿਆ ਵਾ।
ਜਿੱਦਾਂ ਲਾਰੇ ਲਾਰੇ ਲੱਪੇ ਲਾਏ ਜਾ ਰਹੇ ਆ।
ਇਹਦਾ ਸਾਨੂੰ ਇੰਨਾ ਕੁ ਨੁਕਸਾਨ ਆ ਜੀ, ਇਹ ਕਮ ਸੇ ਕਮ ਵੀਹ ਪਿੰਡ ਵਾ ਜਿਨ੍ਹਾਂ ਨੂੰ ਘੇਰਾ ਪੈਂਦਾ ਵਾ।
ਜੀ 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 ਜੀ
ਜਿਹੜਾ ਧੁੱਸੀ ਦੇ ਨਾਲ ਦੀ ਜ਼ਮੀਨ ਹੈ, ਇਹ ਤੋੜੋ ਤੋੜੀ ਇੱਥੋਂ ਰੱਖਦੇ ਦੋ ਟਾਂਡੇ ਤੱਕ ਜਿਹੜੀ ਜ਼ਮੀਨ ਹੈ ਬਹੁਤ ਨੀਵੀਂ ਆ।
ਨਹੀਂ, ਤੁਸੀਂ ਤੇ ਵੀਹਾਂ ਪਿੰਡਾਂ ਦਾ ਇਹਨਾਂ ਦੀ ਗੱਲ ਕਰਦੇ ਹੋ, ਜੇਕਰ ਪਾਣੀ ਦੀ ਮਾਰ ਦੀ ਗੱਲ ਕੀਤੀ ਜਾਵੇ ਇਹ ਤਾਂ ਬਹੁਤ ਦੂਰ ਤੱਕ ਅੱਗੇ ਤੱਕ ਜਾਂਦਾ।
ਹਾਂਜੀ ਹਾਂਜੀ। ਇਹ ਜਿੱਥੋਂ ਤੱਕ ਜੀ ਪਿੰਡ ਡੇਰੇ ਵਸਦੇ ਉੱਥੋਂ ਤੱਕ ਹੀ ਪਾਣੀ ਦੀ ਮਾਰ, ਕਿਉਂਕਿ ਜਿਹੜੀ ਧੁੱਸੀ ਦਾ ਕੰਢਾ ਵਾ, ਨਿਵਾਣ ਥਾਂ ਵਾ, ਉਹ ਕਮ ਸੇ ਕਮ ਪੰਜ ਪੰਜ ਫੁੱਟ ਨੀਵਾਂ ਵਾ, ਉਹ ਤੋਂ ਵਿਚਲਾ ਹਿੱਸਾ ਜਿਹੜਾ ਉੱਚਾ ਵਾ।
ਹਾਂਜੀ। ਆ ਜੇਕਰ ਗੱਲ ਕੀਤੀ ਜਾਵੇ ਦੋਵਾਲ ਜਾਂ ਇਹਨਾਂ ਪਿੰਡਾਂ ਤੋਂ, ਦਲੇਲਪੁਰ ਜਾਂ ਜਗਤਪੁਰ ਤੋਂ ਇਲਾਵਾ ਜਿਵੇਂ ਕਿ ਕਿਸ਼ਨਪੁਰ ਹੈਗਾ, ਧਾਵੇ, ਭੈਣੀ ਪਸਵਾਲ ਹੈ, ਅੱਗੇ ਬਥੇਰੇ ਪਿੰਡ ਆ ਜਾਂਦੇ ਨੇ ਜਿਵੇਂ ਧੁੱਸੀ ਬੰਨ ਦੇ ਨਾਲ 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 ਨੇ ਜਿਹੜੇ।
ਹਾਂਜੀ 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 ਹਾਂਜੀ। ਜਿੱਥੋਂ ਤੱਕ ਜੀ ਧੁੱਸੀ ਬਣੀ ਹੈ, ਸਾਰੇ ਲੋਕਾਂ ਨੂੰ ਖਤਰਾ ਉਹਨਾਂ ਲੋਕਾਂ ਨੂੰ ਆ।
ਹਾਂਜੀ
ਜਿੱਥੋਂ ਤੱਕ ਵੀ ਲੰਮੀ ਹੈਗੀ ਹੈ, ਕਿੱਥੇ ਕੀੜੀ ਫਗਾਨਾ ਦੀ ਜਿੱਥੇ ਗੰਨਾ ਮਿਲ ਵਾ, ਉੱਥੋਂ ਤੱਕ ਹੀ ਕਾਹਨੂੰਵਾਨ ਨੂੰ ਇਹ ਮਾਰ ਚਾੜਦੀ ਜਾ ਕੇ ਪੂਰੀ। ਵੇਖੋ ਇਹ ਪਾਸਾ ਨਿਵਾਣ ਚ ਵਾ, ਜਦੋਂ ਇਹ ਧੁੱਸੀ ਦਾ ਪਾਣੀ ਇੱਥੋਂ ਟੁੱਟ ਕੇ, ਧੁੱਸੀ ਨਿੱਕੀ ਟੁੱਟ ਕੇ ਪਾਣੀ ਧੁੱਸੀ ਨਾਲ ਜਾ ਕੇ ਵੱਜ ਜਾਂਦਾ ਤੇ ਜੋ ਵਿੱਚ ਲੋਕ ਦੁਨੀਆ ਰਹਿੰਦੇ ਜਿਹੜੇ ਲੋਕ, ਉਹਨਾਂ ਨੂੰ ਘੇਰਾ ਪੈ ਜਾਂਦਾ, ਉਹਨਾਂ ਦਾ ਬਾਹਰ ਨਿਕਲਣਾ ਔਖਾ ਹੋ ਜਾਂਦਾ ਵਾ।
ਹਾਂਜੀ
ਹਰ ਸਾਲ ਹੀ ਵਿਚਾਰਿਆਂ ਦਾ ਉਹ ਨੁਕਸਾਨ ਹੁੰਦਾ ਰਹਿੰਦਾ। ਤੇ ਮੇਨ ਗੱਲ ਇਹ ਧੁੱਸੀ ਦੀ ਆ, ਜੇ ਇਹ ਦੋਨੇ ਤਿੰਨੇ ਟੋਏ ਜਿਹੜੇ ਆ ਪੂਰੇ ਜਾਣ ਖੱਪੇ ਤੇ ਉਹਨਾਂ ਲੋਕਾਂ ਨੂੰ ਸਹੂਲਤ ਮਿਲ ਸਕਦੀ।
ਜੀ ਜੀ ਟੋਏ ਨਹੀਂ, ਇਹ ਤਾਂ ਬਹੁਤ ਵੱਡੇ ਧੁੱਸੀ ਦੇ ਪਾੜ ਨੇ ਜੋ ਨਜ਼ਰ ਆ ਰਹੇ ਨੇ।
ਹਾਂਜੀ, ਪਾੜ ਆਏ ਇਹ ਏਡੇ ਵੱਡੇ ਪਾੜ ਆ, ਜੇ ਇਹ ਪੂਰੇ ਜਾਣ ਇਹ ਸਾਰੇ ਇਲਾਕੇ ਦਾ ਪਾਣੀ ਜਿਹੜਾ ਨਾ ਇੱਧਰ ਨਹੀਂ ਜਾ ਸਕਦਾ, ਬਚ ਸਕਦਾ, ਪੱਠਾ ਦੱਥਾ ਬਚਦਾ, ਫਸਲ ਬਚ ਸਕਦੀ ਜ਼ਿਮੀਂਦਾਰਾਂ ਦੀ।
ਹਾਂਜੀ ਹਾਂਜੀ।
ਇਸ ਬਹੁਤ ਵੱਡਾ ਨੁਕਸਾਨ ਆ। ਬੜੀਆਂ ਮਿੰਨਤਾਂ ਕਰਨੇ ਆ ਵੀ ਸਾਡੀ ਕੋਈ ਸੁਣਵਾਈ ਨਹੀਂ। ਟੀਵੀ ਵਾਲੇ ਆਏ ਆ, ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ, ਕਿਉਂਕਿ ਇਹਨਾਂ ਨੇ ਸਾਡੇ ਦਿਲ ਦੀ ਜਿਹੜਾ ਉਬਾਲ ਆ ਨਾ, ਅਸੀਂ ਇਹਦੇ ਸਾਹਮਣੇ ਕੱਢ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਜਦੋਂ ਧੁੱਸੀ ਬੰਨ ਦੀ ਗੱਲ ਕੀਤੀ ਜਾਵੇ ਵੀਰ ਜੀ, ਧੁੱਸੀ ਬੰਨ ਜਦੋਂ ਟੁੱਟਿਆ ਸੀ ਹਨਾ,
ਸਰਕਾਰ
ਹਾਂਜੀ ਹਾਂਜੀ
ਉਦੋਂ ਵੀ ਜਿੱਥੇ ਪ੍ਰਸ਼ਾਸਨ ਨੇ ਤੇ ਚਲੋ ਜਿਹੜਾ ਹੀਲਾ ਵਸੀਲਾ ਕੀਤਾ ਸੀ, ਕਿਉਂਕਿ ਪ੍ਰਸ਼ਾਸਨ ਦੇ ਵੀ ਵੱਸ ਦਾ ਰੋਗ ਨਹੀਂ ਸੀ, ਆਮ ਜਿਹੜਾ ਆਵਾਮ ਹੈ ਜਾਂ ਕਿਸਾਨ ਜਥੇਬੰਦੀਆਂ ਨੇ ਜਾਂ ਇਲਾਕੇ ਦੇ ਲੋਕ ਨੇ ਵਹੀਰਾਂ ਘੱਤ ਕੇ ਤੁਰ ਪਏ ਸਨ, ਤੇ ਉਹ ਧੁੱਸੀ ਬੰਨ ਜਿਹੜਾ ਮੇਨ ਜਿਹੜਾ ਉਹ ਵੀ ਜਿਹੜਾ ਲੋਕਾਂ ਵੱਲੋਂ ਬੰਨਿਆ ਗਿਆ ਸੀ। ਤੇ ਤੁਹਾਨੂੰ ਕੀ ਲੱਗਦਾ, ਜਿਵੇਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਜਾਂ ਸਰਕਾਰਾਂ ਦੇ ਅੱਗੇ ਤੁਸੀਂ ਦੱਸਿਆ, ਪੰਚਾਇਤ ਵੱਲੋਂ ਵੀ ਤੇ ਪਿੰਡ ਵਾਸੀਆਂ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ, ਤੇ ਕੀ ਹੋ ਸਕਦਾ ਤੁਹਾਨੂੰ ਇਹ ਵੀ ਤੁਹਾਨੂੰ ਆਪ ਹੀ ਬੰਨਣੇ ਪੈਣ?
ਹਾਂਜੀ ਹਾਂਜੀ ਪਹਿਲਾਂ ਨਾ ਬਿਲਕੁਲ ਜੀ, ਜੇ ਸਾਡੀ ਤੇ ਜਥੇਬੰਦੀ ਉਦੋਂ ਵੀ ਸਾਨੂੰ ਕਹਿੰਦੀ ਸੀਗੀ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਬੰਨ ਇਹ ਬੰਨ੍ਹ ਦਈਏ, ਤੇ ਉਹ ਸਰਕਾਰ ਨੇ ਕਿਹਾ ਵੀ ਨਹੀਂ, ਇਹ ਬੰਨ੍ਹ ਦੇਣਾ ਬੰਨ੍ਹ ਅਸੀਂ, ਜ਼ਿਮੀਂਦਾਰਾਂ ਨੂੰ ਕਸ਼ਟ ਕਰਨ ਦੀ ਕੋਈ ਲੋੜ ਨਹੀਂ ਗੀ।
ਜੀ ਜੀ
ਨਹੀਂ ਤੇ ਜ਼ਿਮੀਂਦਾਰ ਭਰਾਵਾਂ ਦਾ ਤਾਂ ਬਹੁਤ ਜ਼ਿਆਦਾ ਸਾਥ ਸੀਗਾ ਵੀ ਆਹ ਵੀ ਨੱਕੇ ਅਸੀਂ ਪੂਰ ਕੇ ਤੁਹਾਡੇ ਬੰਨ੍ਹ ਕੇ ਤੇ ਫੇਰ ਹੀ ਆਪਾਂ ਇੱਥੋਂ ਅਸੀਂ ਜਾਵਾਂਗੇ।
ਜੀ ਜੀ
ਸੋ ਅਸੀਂ ਸਰਕਾਰ 'ਤੇ ਭਰੋਸਾ ਕਰਦੇ ਹੋਏ ਜ਼ਿਮੀਂਦਾਰ ਭਰਾਵਾਂ ਨੂੰ ਅਸੀਂ ਤੰਗ ਨਹੀਂ ਕੀਤਾ ਵੀ ਚਲੋ ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ ਤੱਕ ਬਰਸਾਤਾਂ ਤੱਕ ਇਹ ਨਾਕਾ ਵੱਜ ਜੂਗਾ।
ਜੀ।
ਪਰ ਇੱਕ ਬਰਸਾਤਾਂ ਤੇ ਲੰਘ ਗਈਆਂ ਨੇ, ਹੁਣ ਅਗਲੀਆਂ ਬਰਸਾਤਾਂ ਆਉਣ ਵਾਲੀਆਂ ਹੋ ਗਈਆਂ ਨੇ ਤੇ ਫਿਰ ਹਜੇ ਤੱਕ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਗੀ ਸਰਕੀ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਨੱਕੇ ਜਲਦੀ ਤੋਂ ਜਲਦੀ ਵੱਜਣ।
ਹੜ੍ਹ ਦਾ ਹੜ੍ਹ ਦਾ ਸੰਭਾਵੀ ਖਤਰਾ ਤੇ ਇਸ ਵਾਰ ਵੀ ਜਿਹੜਾ ਬਣਿਆ ਰਿਹਾ, ਵਾਲ ਵਾਲ ਹੀ ਬਚੀ ਹੈ ਤੁਸੀਂ।
ਬਿਲਕੁਲ ਬਿਲਕੁਲ, ਇੱਕ ਵਾਰੀ ਪਾਣੀ ਜਦੋਂ ਬਰਸਾਤਾਂ 'ਚ ਆਇਆ ਵਾ ਤੇ ਇਹ ਟੋਏ ਦੇ ਵਿੱਚ ਪਾਣੀ ਦਰਿਆ ਦਾ ਪਿਆ ਵਾ,
ਬਰਸਾਤ ਘੱਟ ਹੋਣ ਕਰਕੇ ਬਚਾ ਰਿਹਾ ਵਾ।
ਜੀ ਜੀ ਹਾਂ
ਬਰਸਾਤ ਘੱਟ ਹੋਈ ਆ, ਨਹੀਂ ਤੇ ਇੱਕ ਵਾਰੀ ਇਸ ਟੋਏ ਦੇ ਵਿੱਚ ਪਾਣੀ ਦਰਿਆ ਦਾ ਆ ਕੇ ਪੈ ਕੇ ਫਿਰ ਥੱਲੇ ਉਤਰਿਆ ਦਰਿਆ।
ਠੀਕ ਹੈ
ਹਾਂ, ਇਹ ਟੋਆ ਇੱਕ ਵਾਰੀ ਭਰ ਗਿਆ ਸੀਗਾ ਐਰਕਾ ਬਰਸਾਤਾਂ ਦੇ ਵਿੱਚ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਬਰਸਾਤ ਘੱਟ ਹੋਣ ਕਰਕੇ ਇਹ ਕਰਕੇ ਬਚਾਅ ਹੋ ਗਿਆ ਵਾ ਜਿਹੜਾ ਵੀ ਨਹੀਂ ਉਹ ਅਗਲੀ ਧੁੱਸੀ ਦੇ ਨਾਲ ਪਾਣੀ ਅਟੈਚ ਨਹੀਂ ਹੋਇਆ।
ਬਰਸਾਤ ਘੱਟ ਹੋਣ ਕਰਕੇ।
ਬਾਕੀ ਇੱਥੋਂ ਦੇ ਜਿਹੜੇ ਬਹੁਤ ਜ਼ਿਆਦਾ ਪਿੰਡ ਨੇ, ਪੱਖੋਵਾਲ, ਨਡਾਲਾ, ਸੀਨਾ, ਵੇਟ, ਭੂਰੀਆਂ, ਹੋਰ ਬੜੇ ਪਿੰਡ ਨੇ ਥੱਲੇ ਥੱਲੇ ਨਾਲ ਸਾਰਾ ਨੁਕਸਾਨ, ਅਨੇਕਾਂ ਪਿੰਡ ਨੇ, ਬਹੁਤ ਹਜ਼ਾਰਾਂ ਪਿੰਡਾਂ ਤੇ ਹਜ਼ਾਰਾਂ ਏਕੜ ਜ਼ਮੀਨਾਂ ਨੂੰ ਨੁਕਸਾਨ ਵਾ ਜੇ ਧੁੱਸੀ ਟੁੱਟਦੀ ਆ।
ਹਾਂਜੀ, ਅਨੇਕਾਂ ਅਨੇਕਾਂ ਪਿੰਡ ਨੇ। ਹਾਂਜੀ।
ਤੇ ਸਾਡੀ ਤੇ ਗੌਰਮੈਂਟ ਅਗਾੜੀ ਇਹੋ ਹੀ ਹੱਥ ਬੰਨ੍ਹ ਕੇ ਦਰਖਾਸਤ ਆ ਵੀ ਇਹ ਨੱਕੇ ਜਿਹੜੇ ਆ ਜਲਦੀ ਤੋਂ ਜਲਦੀ ਪੂਰੇ ਜਾਣ ਤੇ ਬਹੁਤ ਬਹੁਤ ਧੰਨਵਾਦ ਹੋਊਗਾ।
ਸੋ ਖਤਰੇ ਦੀ ਘੰਟੀ ਜਿਹੜੀ ਹੈ ਕਿਸਾਨਾਂ ਵੱਲੋਂ ਦੱਸੀ ਜਾ ਰਹੀ ਹੈ ਕਿ ਜੇਕਰ ਰਹਿੰਦੇ ਸਮੇਂ ਤੱਕ ਜੇ ਪ੍ਰਸ਼ਾਸਨ ਵੱਲੋਂ ਇਹ ਪਾੜ ਨਾ ਪੂਰੇ ਗਏ ਤੇ ਵੱਡਾ ਨੁਕਸਾਨ ਦੋ ਹਜ਼ਾਰ ਤੇਈ ਦੀ ਤਰ੍ਹਾਂ ਜਿਹੜਾ ਵਾ ਉਹ ਹੋ ਸਕਦਾ। ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਡੇਢ ਸਾਲ ਦਾ ਅਰਸਾ ਜਿਹੜਾ ਬੀਤ ਚੁੱਕਾ, ਜਿਹੜਾ ਪਹਿਲਾਂ ਦੋ ਹਜ਼ਾਰ ਤੇਈ ਨੂੰ ਇੱਥੇ ਹੜ੍ਹ ਆਇਆ ਸੀ, ਧੁੱਸੀ ਬੰਨ ਟੁੱਟਿਆ ਸੀ gurdaspur ਜ਼ਿਲ੍ਹੇ ਦੇ ਵਿੱਚ, ਤੇ ਇੱਥੇ ਪੂਰਾ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਆ ਸਰਕਾਰ ਸਮੇਤ ਬੇਸ਼ੱਕ ਪੱਬਾਂ ਭਾਰ ਹੋਇਆ ਨਜ਼ਰ ਆਇਆ ਸੀ, ਪਰ ਉਦੋਂ ਦਾ ਜਿਹੜੀ ਮਾਰ ਪਈ ਹੈ ਪਿੰਡਾਂ ਦੇ ਵਿੱਚ, ਲੋਕਾਂ ਦੇ ਵੱਡੇ ਨੁਕਸਾਨ ਹੋਏ ਨੇ, ਲੋਕਾਂ ਦਾ ਪਸ਼ੂਆਂ ਦਾ ਜਾਨੀ ਤੇ ਮਾਲੀ ਨੁਕਸਾਨ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਸੜਕੀ ਤੰਤਰ ਦੀ, ਤੇ ਸੜਕੀ ਤੰਤਰ ਜਗਤਪੁਰ ਜਾਂ ਭਟੀਆ ਜਾਂ ਸੈਦੋਵਾਲ ਕਲਾਂ ਜਾਂ ਵੱਖੋ ਵੱਖ ਅਨੇਕਾਂ ਪਿੰਡਾਂ ਦੀ ਗੱਲ ਕਰ ਲਈਏ ਤੇ ਸੜਕੀ ਤੰਤਰ ਵੀ ਉਦੋਂ ਜਿਹੜਾ ਪੂਰੀ ਤਰ੍ਹਾਂ ਜਿਹੜਾ ਟੁੱਟ ਚੁੱਕਾ ਸੀ ਇਹ ਪਾਣੀ ਦੀ ਮਾਰ ਦੇ ਨਾਲ, ਤਾਂ ਅਜੇ ਤੱਕ ਜਿਹੜਾ ਪੈਚ ਵਰਕ ਜਿਹੜਾ ਪੀ ਡਬਲਯੂ ਡੀ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਨਹੀਂ ਕਰਵਾਇਆ ਗਿਆ। ਤੇ ਜੇਕਰ ਦੁਬਾਰਾ ਅਜਿਹੀ ਕੋਈ ਜੋ ਬਣ ਸੰਭਾਵਨਾ ਬਣਦੀ ਹੈ, ਹੜ੍ਹ ਦੀ ਬਣਦੀ ਹੈ ਤੇ ਵੱਡਾ ਨੁਕਸਾਨ ਹੋ ਸਕਦਾ। ਇਸ ਕਰਕੇ ਇਸ ਚਿੰਤਾ ਨੂੰ ਲੈ ਕੇ ਜੋ ਇਲਾਕੇ ਦੇ ਲੋਕ ਨੇ ਜਾਂ ਇਹ ਇਹਨਾਂ ਏਰੀਏ ਦੇ ਵਿੱਚ, ਕਹਿਣ ਦਾ ਮਤਲਬ ਜਿਹੜੇ ਧੁੱਸੀ ਬੰਨ ਦੀ ਹਦੂਦ ਦੇ ਨਾਲ ਨਾਲ ਡੇਰੇ ਨੇ ਜਾਂ ਪਿੰਡ ਨੇ, ਉਹ ਗਹਿਰੀ ਚਿੰਤਾ ਦੇ ਆਲਮ ਦੇ ਵਿੱਚ ਨੇ ਕਿ ਸਰਕਾਰ ਨੂੰ ਇਸ ਵੱਲ ਜਿਹੜੀ ਹੈ ਇਹ ਤਵੱਜੋ ਦੇਣੀ ਚਾਹੀਦੀ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.